ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਕਰਨ ਲੱਗੇ ਹਾਂ ਸ਼ੁਰੂਆਤ, ਹਨਾ? ਤੇ ਟਾਈਮ ਜੀ ਛੇ ਵੱਜ ਗਏ ਤੇ ਆਪਾਂ ਬਣਾਉਣੇ ਆ ਜੀ ਅੱਜ ਜਸ਼ਨ ਦੀ ਫੇਵਰੇਟ ਸਬਜ਼ੀ ਆਲੂ ਚੌਲੇ। ਪਸੰਦ ਆ ਤੈਨੂੰ ਪੁੱਤ?
ਹੂੰ।
ਜਸ਼ਨ ਨੂੰ ਪਸੰਦ ਆ ਆਪਣੇ ਨੂੰ। ਤੇ ਰਾਤ ਵੀ ਖਰ ਜਸ਼ਨ ਦੀ ਪਸੰਦ ਦੀ ਸੀ ਸਬਜ਼ੀ, ਆਲੂ ਬਣਾਏ ਸੀ ਅਸੀਂ, ਬਹੁਤ ਸਵਾਦ ਬਣੇ ਸੀ। ਤੇ ਅੱਜ ਅਸੀਂ ਬਣਾਉਣੇ ਆ ਆਲੂ ਚੌਲੇ। ਤੇ ਬਾਕੀ ਜੀ ਹਨਾ, ਗੁੱਸਾ ਨਾ ਮੰਨਿਓ ਵੀ ਕੁਛ ਭੈਣਾਂ ਦੇ ਮੈਂ ਨਾਂ ਬੋਲਤੇ ਹਨਾ, ਵੀ ਜਿਹੜੀਆਂ ਜਿਹੜੀਆਂ ਭੈਣਾਂ ਦੇ ਨਾਂ ਬੋਲਣ ਵਾਲੇ ਰਹਿ ਗਏ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਵਾਲੀ ਵੀਡੀਓ ਤੇ, ਤੇ ਆਪਾਂ ਫਿਰ ਕੱਲ ਨੂੰ ਤੁਹਾਡੇ ਨਾਂ ਬੋਲ ਦਾਂਗੇ ਜਿਹੜੀਆਂ ਜਿਹੜੀਆਂ ਭੈਣਾਂ ਰਹਿ ਗਈਆਂ। ਤੇ ਬਾਕੀ thank you ਭੈਣੇ, ਮਨਦੀਪ ਭੈਣ ਆ ਜਸ਼ਨ ਮੋਗੇ ਤੋਂ, ਤੇ ਉਹ ਕਹਿੰਦੇ ਨੇ ਜਸ਼ਨ ਦੇ ਜਨਮ ਦਿਨ ਤੇ ਵੀ ਮੈਂ ਗਿਫਟ ਨਹੀਂ ਭੇਜ ਸਕਦੀ, ਤੇ ਮੈਂ ਚਲੋ ਕੁਛ ਮਦਦ ਕਰੂੰਗੀ ਤੁਹਾਡੀ, ਤੇ thank you ਕਹਦੇ ਆਂਟੀ ਨੂੰ।
ਹੂੰ। Thank you aunty ਜੀ।
ਤੇ ਜਸ਼ਨ ਦਾ ਜਨਮ ਦਿਨ ਹੈ ਜੀ ਆਪਣੇ ਦਾ ਨੌਵੇਂ ਮਹੀਨੇ ਦੀ ਤਿੰਨ ਤਰੀਕ ਨੂੰ। ਤੇ ਬਹੁਤ ਬਹੁਤ ਧੰਨਵਾਦ ਭੈਣੇ ਹਨਾ, ਵੀ ਚਲੋ ਮਦਦ ਕਰਨ ਬਾਰੇ ਕੁਛ ਸੋਚਿਆ ਹਨਾ, ਬਾਹਲਾ ਹੀ ਧੰਨਵਾਦ ਤੁਹਾਡਾ, ਦਿਲੋਂ ਧੰਨਵਾਦ। ਤੇ ਬਾਕੀ ਜੀ ਹਨਾ, ਆਪਾਂ ਭੈਣ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਿਆ ਹੋਇਆ ਹੈ, ਤੇ ਭੈਣ ਦਾ ਬਹੁਤ ਸੋਹਣਾ ਘਰ ਹੈ ਹਨਾ, ਬਹੁਤ ਹੀ ਪਿਆਰਾ ਘਰ ਹੈ। ਤੇ ਬੇਟਾ ਤੇ ਬੇਟੀ ਇਹਨਾਂ ਦੇ, ਤੇ ਹਸਬੈਂਡ ਉਹਨਾਂ ਦੇ ਖੇਤੀ ਕਰਦੇ ਨੇ। ਇੰਨਾ ਸੋਹਣਾ ਘਰ ਹੈ ਉਹਨਾਂ ਦੀ, ਏਡੀ ਸੋਹਣੀ ਕੋਠੀ ਹੈ, ਮੈਨੂੰ ਬੜੀ ਸੋਹਣੀ ਲੱਗੀ ਉਹਨਾਂ ਦਾ ਘਰ, ਕਿਉਂਕਿ ਮੈਂ ਸਾਰੀਆਂ ਰੀਲਾਂ ਰਾਤ ਮੈਂ ਸਾਰੀਆਂ ਲਾਈਕ ਕਰੀਆਂ ਉਹਨਾਂ ਦੀਆਂ ਰੀਲਾਂ ਪਾਈਆਂ ਹੋਈਆਂ, ਵੀਰੇ ਨਾਲ ਪਾਉਂਦੇ ਨੇ ਉਹ ਰੀਲਾਂ। ਬਹੁਤ ਸੋਹਣੀ ਜੋੜੀ ਆ ਨਾ, ਰੱਬ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ, ਤੇ ਉਹਨਾਂ ਦੇ ਬੱਚੇ ਹਨਾ ਇੰਨੀ ਕੁ ਤਰੱਕੀ ਕਰਨ, ਬਹੁਤ ਜ਼ਿਆਦਾ ਤਰੱਕੀ ਕਰਨ। ਤੇ ਜਸ਼ਨ ਆਪਣਾ ਕੈਮਰਾਮੈਨ ਹੈ, ਤੇ ਉਹਨੇ ਵੀਡੀਓ 'ਚ ਬਹੁਤ ਘੱਟ ਆਉਣ ਲੱਗ ਗਿਆ, ਆਪਾਂ ਲੈਣੇ ਅੱਜ ਵਾਲੀ ਵੀਡੀਓ 'ਚ ਇਹਨੂੰ। ਤੇ ਬਾਕੀ ਜੀ ਹਨਾ, ਜਿਹੜੇ ਮੈਂ ਨਾਮ ਬੋਲਣ ਵਾਲੀ ਪੰਜ ਕੁ ਮਿੰਟਾਂ ਦੀ ਵੀਡੀਓ ਪਾਈ ਹੈ, ਪਲੀਜ਼ ਉਹਨੂੰ ਦੇਖ ਲਿਓ ਹਨਾ, ਫੁੱਲ ਵਾਚ ਕਰ ਲਿਓ। ਤੇ ਪਲੀਜ਼ ਕਮੈਂਟ ਜ਼ਰੂਰ ਕਰਨਾ ਵੀ ਜਿੰਨੇ ਭੈਣ ਭਰਾਵਾਂ ਦੇ ਨਾਂ ਰਹਿ ਗਏ ਨਾ, ਤੇ ਮੈਂ ਜ਼ਰੂਰ ਬੋਲੂੰਗੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਦੀਦੀ ਸਾਡਾ ਨਾਂ ਬੋਲ ਦਿਓ, ਤੇ ਜ਼ਰੂਰ ਬੋਲਾਂਗੇ ਆਪਾਂ ਨਾਮ। ਤੇ ਬਾਕੀ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਕਮੈਂਟ ਕਰਿਆ ਰਾਤ ਵਾਲੀ ਵੀਡੀਓ ਤੇ, ਆਪਾਂ ਉਹਨਾਂ ਦੇ ਸਾਰਿਆਂ ਦੇ ਨਾਂ ਬੋਲਤੇ। ਤੇ thank you ਜੀ ਹਨਾ, ਬਹੁਤ ਬਹੁਤ ਧੰਨਵਾਦ, ਇੰਨਾ ਕੁ ਜ਼ਿਆਦਾ ਸਪੋਰਟ ਕਰਦੇ ਹੋ ਤੁਸੀਂ। ਤੇ ਅੱਜ ਤਾਂ ਨਹੀਂ ਖਾਂਦੀਆਂ ਮੱਖੀਆਂ?
ਖਾ ਨਹੀਂ ਖਾਂਦੀ ਅੱਜ ਤਾਂ।
ਅੱਜ ਖਾਂਦੀਆਂ? ਅੱਜ ਮੱਖੀਆਂ ਕਿੱਧਰ ਗਈਆਂ, ਕਿ ਵਿਆਹ ਤੇ ਗਈਆਂ?
ਵਿਆਹ ਤੇ ਗਈਆਂ ਹੋਣੀਆਂ ਆਪਦੇ। ਕਹਿਣੀਆਂ ਹਾਏ ਕਿੰਨਾ ਸਾਰਾ ਖਾਣਾ, ਚਲੋ ਖਾਣ ਚੱਲੀਏ।
ਤੇ ਜਸ਼ਨ ਆਪਦੇ ਜਨਮ ਦਿਨ ਤੇ ਇੱਕ ਤਾਂ ਅਲਟਰਾ ਵਾਚ ਮੰਗੀ ਜਾਂਦਾ ਮੈਥੋਂ, ਅਲਟਰਾ ਵਾਚ ਦਵਾ ਦੇ ਮੰਮਾ। ਤੇ ਇੱਕ ਜਸ਼ਨ ਮੰਗੀ ਜਾਂਦਾ ਚਾਂਦੀ ਦਾ ਕੜਾ, ਕਹਿੰਦਾ ਉਹਦੇ ਤੇ ਮੇਰਾ ਨਾਂ ਲਿਖਿਆ ਹੋਵੇ, ਮਤਲਬ ਕਿ ਜਿਵੇਂ ਜਸ਼ਨ ਜਸ਼ਨ ਲਈ।
ਮੰਮੀ ਦੋਨੇ ਚੀਜ਼ਾਂ ਹੀ ਮਿਲਣੀਆਂ ਮੈਨੂੰ ਤਾਂ।
ਜੇ ਮੇਰੀ ਪੇਮੈਂਟ ਆ ਗਈ, ਕੜਾ ਤਾਂ ਮੈਂ ਪੱਕਾ ਲਿਆ ਦੇਣਾ ਤੈਨੂੰ।
ਨਹੀਂ, ਅਲਟਰਾ ਵਾਚ ਲਿਆ ਦੀ ਪਹਿਲਾਂ, ਕੜਾ ਬਾਅਦ ਚ।
ਅਲਟਰਾ ਵਾਚ ਚਾਹੀਦੀ ਹੈ?
ਹੂੰ।
ਚੱਲ ਆਪਾਂ ਤੇ ਦੋ ਡਿਮਾਂਡਾਂ ਜੀ ਜਸ਼ਨ ਦੀਆਂ, ਤੇ ਡਿਮਾਂਡਾਂ ਇਹਨੇ ਤਕੜੀਆਂ ਹੀ ਕਰ ਰੱਖੀਆਂ, ਤਿੰਨ ਹਜ਼ਾਰ ਦੀ ਡਿਮਾਂਡ ਕਰ ਰੱਖੀ ਨੇ, ਤਿੰਨ ਹਜ਼ਾਰ ਰੁਪਇਆ ਲੱਗੂਗਾ।
ਕਿਉਂਕਿ ਪ੍ਰੀਤ ਨੂੰ ਵੀ
ਪੰਦਰਾਂ ਸੌ ਦੀ ਅਲਟਰਾ ਵਾਚ ਤੇ ਪੰਦਰਾਂ ਸੌ ਦਾ ਕੜਾ ਵਧੀਆ ਬਣੂਗਾ ਭਾਰੀ।
ਤੇ ਬਾਕੀ ਕਿੰਨੇ ਬਚਣੇ ਹੈ?
ਤੇ ਦੋ ਡਿਮਾਂਡਾਂ ਕਰੀ ਬੈਠਾ ਤੇ ਦੇਖਦੇ ਹਾਂ ਆਪਾਂ, ਵਾਹਿਗੁਰੂ ਨੇ ਚਾਹਿਆ ਤਾਂ ਪੂਰੀਆਂ ਕਰਾਂਗੇ।
ਪਿੱਛੇ ਕਿੰਨੇ ਬਚੇ ਆ? ਨਹੀਂ ਅੰਮੀ, ਤਿੰਨ ਹਜ਼ਾਰ ਕੱਟ ਦੇ, ਅੱਠ
ਪਤਾ ਹੀ ਨਹੀਂ ਪੇਮੈਂਟ ਕਿੰਨੀ ਆਊਗੀ ਪੁੱਤ, ਹਜੇ ਪਤਾ ਹੀ ਨਹੀਂਗਾ,
ਅੱਠ ਹਜ਼ਾਰ ਆ ਸਕਦੀ ਆ।
ਦੱਸਦੇ ਨਹੀਂ ਹੁੰਦੇ YouTube ਤੇ।
ਚੌੜ ਕਰਦੀ ਹਾਂ ਮੈਂ ਤਾਂ ਹੈ।
ਅੱਠ ਦਾ ਤਾਂ ਕੀ ਪਤਾ ਕਿੰਨੇ ਆਊਗੀ, ਕਿੰਨੀ ਆਊਗੀ, ਪਤਾ ਨਹੀਂ ਕਿਵੇਂ ਕੁਛ ਹਜੇ, ਦੇਖੋ ਕੀ ਬਣਦਾ।
ਤੇ ਕਾਲੇ ਬੱਦਲ ਆ ਚੁੱਕੇ हैं, ਦਿਖਾ ਮੈਂ।
ਕਾਲੇ ਬੱਦਲ ਬਹੁਤ ਜ਼ਿਆਦਾ ਆ ਰਹੇ। ਤੇ ਤੇ ਝਾੜੂ ਆਪਾਂ ਅੱਜ ਨਹੀਂ ਕੱਢਦੇ ਨਾ, ਭੈਣਾਂ ਦੇ ਕਮੈਂਟ ਆਉਂਦੇ ਆ, ਕਹਿੰਦੇ ਦੀਦੀ ਤੁਸੀਂ ਨਾ ਗੁੱਸਾ ਨਾ ਮੰਨਿਓ ਮੈਨੂੰ, ਕਹਿੰਦੇ ਵੀ ਤੁਸੀਂ ਸ਼ਾਮ ਨੂੰ ਨਾ ਝਾੜੂ ਨਾ ਕੱਢਿਆ ਕਰੋ। ਤੇ ਆਪਾਂ ਫਿਰ ਝਾੜੂ ਨਹੀਂ ਕੱਢਦੇ, ਆਪਾਂ ਬਸ ਹਨਾ ਸਬਜ਼ੀ ਬਣਾ ਲਾਂਗੇ ਨਾਲ ਦੀ ਨਾਲ। ਤੇ ਪ੍ਰੀਤ ਆਪਣੀ ਸੁੱਤੀ ਪਈ ਆ, ਸੌਂ ਕੇ ਅੱਜ ਉਹਨੂੰ ਨੀਂਦ ਆ ਗਈ, ਪਤਾ ਨਹੀਂ ਕਿਵੇਂ। ਕੁਛ ਤਾਂ ਮੌਸਮ ਜਿਹਾ ਠੰਡਾ ਹੋਇਆ ਪਿਆ ਹੈਗਾ, ਪੱਖੇ ਦੀ ਹਵਾ ਵੀ ਵਧੀਆ ਚੰਗੀ ਲੱਗਦੀ ਹੈ। ਤੇ ਕਣੀ ਨਹੀਂ ਸਿੱਟੀ ਰੱਬ ਨੇ ਜਮਾਂ ਵੀ।
ਪਾਸੇ ਲਈ ਜਾਂਦੀ ਹੈ, ਤੂੰ ਕੋਈ ਸੁੱਤੀ ਨਹੀਂ।
ਤੜਕੇ ਛੇ ਸਾਢੇ ਛੇ ਵਜੇ ਸਾਡੇ ਐਂ ਹੋ ਗਿਆ ਜਮਾ ਰੱਬ ਕਾਲਾ ਡੰਜ, ਤੇ ਐਂ ਲੱਗੇ ਵੀ ਜਮੀ ਸ਼ਾ ਇਹ ਤਾਂ ਰਾਤ ਹੀ ਹੋ ਗਈ, ਰਾਤ ਹੀ ਹੋ ਗਈ। ਤੇ ਐਂ ਸੀ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਮੀਂਹ ਆਊਗਾ, ਪਰ ਸਾਡੇ ਕਣੀਆਂ ਸਿੱਟ ਕੇ ਨਾਲ ਦੀ ਨਾਲ ਬੱਸ ਰੱਬ ਟੱਪ ਗਿਆ ਪਤਾ ਨਹੀਂ ਕਿੱਧਰ ਨੂੰ। ਤੇ ਆਹ ਦੇਖੋ ਜੀ,
ਤੇ ਆ ਗਿਆ ਹੈ ਆਪਣੇ ਕੋਲੇ।
ਆਹ ਦੇਖੋ ਜੀ, ਆਪਾਂ ਬਣਾਉਣੇ ਆਲੂ ਤੇ ਇੱਕ ਗੰਢੀ ਆਪਾਂ ਪਾਵਾਂਗੇ ਲਸਣ ਦੀ, ਲਸਣ ਦੀ ਗੰਢੀ। ਤੇ ਆਹ ਆਪਣੇ ਕੋਲੇ ਹੈਗੀ ਆ। ਤੇ ਹੁਣ ਆਪਣਾ ਜਸ਼ਨਾ ਕਢਾਊਗਾ ਚੌਲੇ, ਤੇ ਆਪਾਂ ਜਸ਼ਨ ਨੂੰ ਵੀਡੀਓ ਚ ਲੈਂਦੇ ਹਾਂ। ਚਲੋ ਲਓ ਜੀ, ਆਪਾਂ ਸਬਜ਼ੀ ਵਗੈਰਾ ਚੀਰ ਲਈ, ਸਬਜ਼ੀ ਚੀਰ ਕੇ ਤੇ ਆਪਾਂ ਲੱਗ ਗਏ ਕੱਪੜਿਆਂ ਤੇ ਤਹਿ ਲਾਉਣ। ਤੇ ਲੇਟ ਤਾਂ ਕਾਫੀ ਹੋ ਗਏ ਹਨਾ, ਮੈਂ ਕਿਹਾ ਵਲ ਪੈ ਜਾਣਗੇ, ਤੇ ਤਾਂ ਕਰਕੇ ਇੱਕ ਨਾ ਭੈਣ ਦਾ ਫੋਨ ਆ ਗਿਆ, ਗਰੇਵਾਲ ਪੰਜਾਬੀ ਬਲੌਗਸ ਵਾਲੀ ਦੀਦੀ ਹਨਾ, ਉਹ ਘੰਟੇ ਵਾਂਗੂ ਸੀ, ਉਹ ਭੈਣ ਨਾਲ ਗੱਲ ਕਰੀ ਗਈ ਮੈਂ। ਤੇ ਫਿਰ ਤੁਹਾਨੂੰ ਐਂ ਪਤਾ ਹੀ ਹੈ ਜੀ ਹਨਾ, ਜਦੋਂ ਭੈਣਾਂ ਭੈਣਾਂ ਦੀਆਂ ਗੱਲਾਂ ਛਿੜ ਪੈਂਦੀਆਂ ਫਿਰ ਛੇਤੀ ਛੇਤੀ ਕੱਟਦੇ ਨਹੀਂ ਫੋਨ। ਤੇ ਚਲੋ ਵਿਚਾਰੀ ਆ ਗੱਲ ਕਰ ਰਹੀ ਸੀ ਹਨਾ, ਚਲੋ ਆਪਾਂ ਵੀ ਗੱਲ ਕਰੀ ਵਿਚਾਰੀ ਨਾਲ ਜਿੰਨਾ ਟਾਈਮ। ਮੈਂ ਕਿਹਾ ਵੀ ਚੱਲ ਭੈਣੇ, ਫਿਰ ਮੈਂ ਐਂਡ ਜੇ ਤੇ ਕਿਹਾ, ਮੈਂ ਕਿਹਾ ਭੈਣੇ ਚੱਲ ਠੀਕ ਹੈ ਵੀ ਅਸੀਂ, ਮੇਰੇ ਕੋਲ ਫੋਨ ਆ ਗਿਆ ਸੀ ਕਿਸੇ ਦਾ, ਨਹੀਂ ਹਜੇ ਅਸੀਂ ਫੋਨ ਹੋਰ ਨਹੀਂ ਕੱਟਦੀਆਂ ਸੀਗੀਆਂ, ਹੋਰ ਗੱਲਾਂ ਮਾਰਨੀਆਂ ਸੀ ਪਤਾ ਨਹੀਂ ਕਿੰਨੀਆਂ ਕੁ। ਤੇ ਉਹਨਾਂ ਲਖਵੀਰ ਤੋਂ ਮੇਰਾ ਨੰਬਰ ਲੈ ਲਿਆ ਸੀ ਉਹਨਾਂ ਨੇ, ਦੀਦੀ ਨੇ, ਗਰੇਵਾਲ ਪੰਜਾਬੀ ਬਲੌਗਸ ਵਾਲੇ ਦੀਦੀ, ਤੇ ਤਾਂ ਕਰਕੇ। ਤੇ ਆਪਣੇ ਇੱਕ ਭੈਣ ਕਹਿੰਦੀ ਮੇਰਾ ਨਾਂ ਨਹੀਂ ਬੋਲਿਆ। ਕਿਹੜੀ ਭੈਣ ਦਾ ਨਾਂ ਨਹੀਂ ਬੋਲਿਆ? ਇੱਕ ਭੈਣ ਤਾਂ ਉਹ ਹੈ ਹਰਜਿੰਦਰ ਕੌਰ, ਉਹ ਭੈਣ ਰਹਿ ਗਈ, ਉਹਨਾਂ ਦਾ ਕਮੈਂਟ ਹੁਣੀ ਆ ਕੇ ਹਟਿਆ, ਮੈਂ ਪੜ੍ਹ ਕੇ ਹਟੀ ਹਾਂ। ਤੇ ਹਰਜਿੰਦਰ ਕੌਰ ਭੈਣ ਦਾ ਆਪਾਂ ਮਤਲਬ ਨਾਂ ਬੋਲਤਾ। ਤੇ ਬਾਕੀ ਜੀ ਹਨਾ ਜਿਹੜੇ ਵੀ ਭੈਣ ਭਰਾ ਰਹਿ ਗਏ ਅੱਜ ਵਾਲੀ ਵੀਡੀਓ ਤੇ ਸਾਰੇ ਜਣੇ ਕਮੈਂਟ ਕਰ ਦਿਓ, ਤੇ ਸਵੇਰੇ ਮੈਂ ਬੋਲ ਦੇਣੀ ਹੈ ਹਨਾ, ਸਾਰਿਆਂ ਦੇ ਨਾਂ ਬੋਲ ਦੂੰਗੀ। ਤੇ ਗੁੱਸਾ ਨਾ ਕਰਿਓ ਹਨਾ, ਕਈ ਵਾਰੀ ਰਹਿ ਜਾਂਦੇ ਆ, ਕਿਉਂਕਿ ਹੁਣ ਜਿਹੜੇ ਰਾਤ ਵਾਲੀ ਵੀਡੀਓ ਤੋਂ ਕਮੈਂਟ ਆਏ ਮੈਂ ਉਹ ਹੀ ਉਹ ਕਮੈਂਟ ਪੜ੍ਹੇ ਆ, ਤੇ ਉਹਨਾਂ ਉਹਨਾਂ ਦੇ ਭੈਣ ਭਰਾਵਾਂ ਦੇ ਨਾਂ ਬੋਲਿਆ ਮੈਂ। ਤੇ ਜਿਹੜੇ ਹੁਣ ਅੱਜ ਵਾਲੀ ਵੀਡੀਓ ਤੋਂ ਕਮੈਂਟ ਆਉਣਗੇ ਉਹ ਆਪਾਂ ਕੱਲ੍ਹ ਨੂੰ ਪੜ੍ਹ ਲਾਂਗੇ, ਕੱਲ੍ਹ ਨੂੰ ਪੜ੍ਹ ਕੇ ਤੇ ਕੱਲ੍ਹ ਨੂੰ ਆਪਾਂ ਮਤਲਬ ਤੁਹਾਡਾ ਜਿਹੜੇ ਜਿਹੜੇ ਭੈਣ ਭਰਾ ਰਹਿ ਗਏ ਤੇ ਬੋਲ ਦਾਂਗੇ ਨਾਮ।
ਤੇ ਜਸ਼ਨਾ ਦਾ ਪੰਦਰਾਂ ਅਗਸਤ ਕੀ ਆਊਗਾ ਹੁਣ? ਪੰਦਰਾਂ ਅਗਸਤ,
ਹੂੰ
ਪੰਦਰਾਂ ਅਗਸਤ ਦੀ ਕਰੀ ਜਾਂਦਾ ਇਹ ਪ੍ਰੈਕਟਿਸ, ਨੱਚੀ ਜਾਂਦਾ ਸੀਗਾ।
ਹੂੰ ਮੇਰਾ ਜੀ ਕਰੀ ਜਾਂਦਾ ਸੀ, ਮੈਂ ਨੱਚਣ ਲੱਗ ਗਿਆ।
ਤੇ
ਮੇਰੇ ਕੋਲ ਕੋਈ ਕੰਮ ਵਾਂਗੂ ਨਹੀਂ ਸੀਗਾ।
ਕੰਮ ਬੰਬ ਦਾ ਨਹੀਂ ਸੀਗਾ, ਸਬਜ਼ੀ ਚੀਰ ਕੇ ਤੇ ਫਿਰ ਜਸ਼ਨ ਨੱਚਣ ਲੱਗ ਗਿਆ। ਤੇ ਵੀਡੀਓ ਜਸ਼ਨੇ ਦੀ ਬਣਾਈ ਨਹੀਂ, ਤੇ ਵੈਸੇ ਆਪਾਂ ਲਵਾਂਗੇ ਸ਼ਾਰਟ 'ਚ ਜਸ਼ਨੇ ਨੂੰ। ਜਸ਼ਨੇ ਦੀ ਫੇਰ ਜ਼ਿਆਦਾ ਪਿੱਤ ਜੀ ਉੱਠ ਖੜੀ, ਪਤਾ ਨਹੀਂ ਕੀ ਗੱਲ ਹੈ, ਕੰਡ ਵੀ ਰਹਿੰਦਾ ਇਹ। ਕੁਛ ਤਾਂ ਨਾ ਇਹ ਮੇਰੀ ਗੱਲ ਨਹੀਂ ਮੰਨਦੀ, ਪਰੌਠੇ ਖਾਣੋਂ ਨਹੀਂ ਹਟਦੀ ਇਹ। ਸਬਜ਼ੀ ਨਾ ਕੱਦੂ ਨਹੀਂ ਖਾਣਾ, ਗੰਢੇ ਨਹੀਂ ਖਾਣੇ।
ਕੱਦੂ ਕਿਸੇ ਕੰਮ ਦੇ ਨਹੀਂ ਹੁੰਦੇ।
ਕਿਉਂ ਨਹੀਂ ਹੁੰਦੇ? ਠੰਡੀ ਸਬਜ਼ੀ ਆ ਉਹ। ਤੂੰ ਤਾਂ ਕਹਿਤਾ ਕਿਸੇ ਦਾ ਕੰਮ ਦੇ ਨਹੀਂ ਹੁੰਦੇ, ਤਾਂ ਤਾਂ ਫਿਰ ਪਿੱਤ ਉੱਠ ਖੜਦੀ ਹੈਗੀ।
ਹਮੇ ਜਿਹਨੂੰ ਪਸੰਦ ਨਹੀਂ ਹੁੰਦੇ ਨਾ ਕੱਦੂ, ਉਹਨੂੰ ਨਾ ਉਹ ਨਹੀਂ ਕਰਨਾ ਚਾਹੀਦਾ।
ਮੇਰੀ ਗੱਲ ਸੁਣ, ਕੱਦੂ ਪਸੰਦ ਨਹੀਂ ਨਾ, ਕੱਦੂ ਦੀ ਸਬਜ਼ੀ ਥੋੜ੍ਹੀ ਜਿਹੀ ਰੋਟੀ ਤੇ ਲਾਓ, ਰੋਟੀ ਤੇ ਲਾ ਕੇ ਪੋਪਲਾ ਬਣਾ ਕੇ ਖਾ ਲਓ।
ਕੀ ਨਹੀਂ ਕਰਨਾ ਚਾਹੀਦਾ?
ਤੇ ਪਰੌਂਠਿਆਂ ਨਾਲ ਤਾਂ ਠੀਕ ਹੀ ਹੈ, ਫਿਰ ਤੰਗ ਹੋਈ ਜਾਂਦਾ। ਹੁਣ ਫਿਰ ਸਾਰਾ ਮੂੰਹ ਉੱਠ ਖੜਾ, ਪਤਾ ਨਹੀਂ ਕਾਲ ਛਿੱਟ ਜੀ ਹੋਰ ਹੀ ਹੋ ਜਾਂਦੀ ਹੈ। ਐਡਾ ਸੋਹਣਾ ਫੇਸ ਹੈ, ਖਰਾਬ ਕਰਨਾ ਇਹਨੇ, ਗੱਲ ਨਹੀਂ ਬਾਤ ਨਹੀਂ। ਤੇ ਬਾਕੀ ਜੀ ਨਾ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਹਨਾ, ਇੰਨੀ ਕੁ ਸਪੋਰਟ ਕਰੀ ਜਾਂਦੇ ਹੋ ਤੁਸੀਂ। ਤੇ ਆਪਾਂ ਬਸ ਹੁਣ ਸਬਜ਼ੀ ਬਣਾਉਣ ਰੱਖਦੇ ਹਾਂ, ਤੇ ਆਪਾਂ ਚੀਰ ਤਾਂ ਲਈ ਸਬਜ਼ੀ। ਤੇ ਇੱਕ ਤਾਂ ਜਿਹੜੇ ਇਹਨਾਂ ਦੇ ਸੂਟ ਮਤਲਬ ਰਾਤ ਨੂੰ ਪਾਉਣੇ, ਉਹ ਮੈਂ ਲਾ ਕੇ ਨਹੀਂ ਲਈ, ਤਾਰ ਤੇ ਪਏ, ਇੱਕ ਬੀਬੀ ਦਾ ਪਿਆ, ਇੱਕ ਜਸ਼ਨੇ ਦਾ, ਇੱਕ ਪੀਤੂ ਦਾ। ਹਾਂ, ਉਹ ਪੀਤੂ ਦਾ ਪਿਆ, ਉਹ ਜਸ਼ਨੇ ਦਾ ਪਿਆ। ਤੇ ਮੈਂ ਆਪਦਾ ਲਾ ਲਈ ਹਨਾ, ਮੈਂ ਤਾਂ ਆਹੀ ਪਾਉਣੀ ਹੁੰਦੀ ਆ ਖਬਲਾ ਜਿਹਾ ਰਾਤ ਨੂੰ। ਬਸ ਇਹ ਵੀ ਪਾਟਣ ਵਾਲਾ ਸੂਟ ਜਿਹਾ ਮੇਰਾ ਜਮਾ ਐ ਹੋਇਆ ਪਿਆ ਲੀਰੋ ਲੀਰ। ਤੇ ਜਸ਼ਨੇ ਕਾ ਜਨਮਦਿਨ ਆਏਗਾ ਮੇਰੇ ਪੁੱਤਰ ਕਾ।
ਪੈਸੇ ਹੈ ਨਹੀਂ ਪੈਸੇ।
ਹੈਂ? ਤੂੰ ਚੁੱਪ ਕਰ ਜਾ, ਸਭ ਕੁਛ don't worry. ਤੇਰੀ ਮਾਂ ਹੈਗੀ ਹੈ ਨਾ?
ਮੈਂ ਸਭ ਕੁਛ ਲਿਆਉਂ ਪਤਾ।
ਤੇਰੀ ਮਾਂ ਹੈਗੀ ਹੈ ਨਾ?
ਹੂੰ ਮੈਂ ਸਭ ਕੁਛ ਲਿਆਉਂ।
ਬਸ ਫਿਰ ਸਭ ਕੁਛ ਤਾਂ ਕੀ ਲਿਆਏਗਾ ਇਹ ਜਿਹਾ?
ਮੈਂ ਆਪਦੇ ਵਾਸਤੇ ਗਿਫਟ ਵੀ ਪੈਕ ਕਰੂੰ, ਇੱਕ
ਪ੍ਰੀਤ ਦੇ ਸਕਦੀ ਗਿਫਟ, ਤੂੰ ਆਪਣੇ ਆਪ ਗਿਫਟ ਆਪਣੇ ਆਪ ਨੂੰ ਕਿਵੇਂ ਦੇ ਦੇਂਗਾ ਦੱਸੀ?
ਉੱਥੇ ਰੱਖ ਦੂੰਗੀ ਟੇਬਲ ਤੇ।
ਵਾਲਾ ਨਹੀਂ ਸਿਆਣਾ ਤੂੰ।
ਮੈਂ ਨਾ ਆਪਦੇ ਮੈਂ ਖੁਦ ਨੂੰ ਇੱਕ ਸੌ ਵੀਹ ਦਾ ਕਲਰ ਦਾ ਸੈੱਟ ਦੂੰਗੀ।
ਇਹ ਨਾ ਇੱਕ ਰਿਕਾਰਡ ਬਣੂਗਾ ਨਾ YouTube ਤੇ,
ਕੀ ਰਿਕਾਰਡ
YouTube ਤੇ YouTube ਤੇ Record बनेगा जे कि एक बच्ची ने अपने आप को जो हैप्पी बर्थडे का गिफ्ट दिया।
YouTube।
कैसा लगा मेरा मजाक?
ਬਹੁਤ ਬੁਰਾ। ਮੈਂ ਉੱਥੇ ਪਤਾ ਮਿਕਸ ਲਿਆਉਂਗੀ ਰਸਗੁੱਲੇ।
ਹੂੰ ਕੀ?
ਮੈਂ ਨਾ ਰਸਗੁੱਲਿਆਂ ਦੇ ਸਾਰੇ ਫਲੇਵਰ ਲਿਆਉਂਗੀ।
ਹੂੰ ਹੂੰ
ਉਹ ਰਸਗੁੱਲਿਆਂ ਦੇ ਨਹੀਂ, ਸਾਰੀ ਮਿਠਾਈਆਂ ਦੋ ਡੱਬਿਆਂ 'ਚ। ਇੱਕ 'ਚ ਮੈਂ ਕਾਲੇ ਤੇ ਚਿੱਟੇ ਰਸਗੁੱਲੇ ਤੇ ਬਾਕੀ 'ਚ ਮਿਕਸ,
ਕੋਈ ਨਾ ਕੋਈ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਮੈਂ ਸਾਰੇ ਖਾ ਲੂੰ।
ਸਾਰਾ ਕੁਝ ਹੋ ਜਾਊਗਾ, ਟਾਈਮ ਲੱਗਦਾ ਹੁੰਦਾ ਇਹਨਾਂ ਚੀਜ਼ਾਂ ਨੂੰ। ਕਾਪੀਰਾਈਟ ਆਊਗਾ। ਚਲੋ ਇਹ ਠੀਕ ਹੈ, ਟੀਵੀ ਲਾਈਟ ਆ ਗਈ ਆਪਣੇ, ਟੀਵੀ ਔਨ ਹੋ ਗਿਆ। ਲਓ ਜੀ, ਆਪਾਂ ਲੱਗ ਗਏ ਰੋਟੀ ਬਣਾਉਣ ਹੁਣ। ਤੇ ਤੋਂ ਬਾਅਦ ਅਸੀਂ ਮੈਂ ਤੇ ਬੀਬੀ ਗੱਲਾਂ ਲੱਗੀਆਂ ਰਹੀਆਂ ਤੇ ਬਸ ਵੀਡੀਓ ਨਹੀਂ ਬਣੀ ਹਨਾ ਸਬਜ਼ੀ ਦੀ। ਤੇ ਸਬਜ਼ੀ ਆਪਾਂ ਬਣਾ ਲਈ ਜੀ ਆਲੂ ਚੌਲੇ, ਤੇ ਸਬਜ਼ੀ ਆਪਾਂ ਬਣਾ ਲਈ ਜੀ ਆਲੂ ਚੌਲੇ। ਤੇ ਜਸ਼ਨ ਪੇੜੇ ਕਰਦੇ ਰੋਟੀਆਂ ਛੇਤੀ ਲੈ ਜਾਣਗੇ। ਅੱਜ ਬਾਈ ਨੂੰ ਆਪਾਂ ਰੋਟੀ ਦਾ ਆਖਿਆ ਨਹੀਂ, ਦੋ ਰੋਟੀਆਂ ਅੱਜ ਲੈ ਜਾਂਦਾ ਵਿਚਾਰਾ, ਕੀ ਫਰਕ ਪੈਂਦਾ ਸੀ ਆਪਾਂ ਨੂੰ।
ਹਾਂ, ਯਾਦ ਹੀ ਨਹੀਂ।
ਹੋਰ ਹੋ ਜਾਂਦਾ ਤੁਰਨਾ ਸ਼ੁਰੂ।
ਮੈਂ ਨਾ ਵੀ ਉੱਠੀ ਜਾਂਦੀ ਸੀ, ਫਿਰ ਮੈਂ ਨਾ ਅੱਖਾਂ ਬੰਦ ਕਰਕੇ ਬਾਹਰ ਤੋਂ ਮੈਂ ਨਾ ਉੱਠੀ ਜਾਂਦੀ ਸੀ, ਫਿਰ ਅੱਖਾਂ ਬੰਦ ਕਰਕੇ ਮੈਂ ਬਾਹਰ ਤੋਂ ਥ- ਬਿੱਡਾ ਤੋਂ ਡਿੱਗ ਗਈ।
ਹੂੰ ਸੌਂ ਜਾਂਦਾ ਸੀ ਨਾ ਪੁੱਤ, ਸੌਂਦੇ ਨਹੀਂ ਹੁੰਦੇ ਰਾਤ ਨੂੰ, ਕੋਈ ਮੈਨੂੰ ਡੁੱਲ ਜੂਗੀ।
ਡੁੱਲ ਗਈ।
ਕੜੀ ਐ ਡੁੱਲ ਗਈ ਸੀ ਬੈੱਡ ਤੇ ਆਈ, ਡੁੱਲ ਗਈ ਸੀ, ਖਿੰਡ ਗਈ ਸੀ।
ਮੈਨੂੰ ਚੱਕਰ ਆ ਗਿਆ ਸੀਗਾ ਜਦੋਂ ਉੱਠੀ ਮੈਂ।
ਮੇਰੇ ਪੁੱਤ ਵਾਸਤੇ ਗਿਫਟ ਆਊਗਾ ਨੌ ਤਰੀਕ, ਨੌਵੇਂ ਤਰੀਕ, ਨੌਵੇਂ ਮਹੀਨੇ ਕੀ ਤਿੰਨ ਤਰੀਕ ਨੂੰ।
ਨਾ ਮਾਮਾ ਮੰਦੀ।
ਕੀ ਆਊਗਾ?
ਮਨਦੀਪ ਆਂਟੀ ਹੈ, ਤਿੰਨ ਵਾਰੀ ਕਹਤਾ ਆਂਟੀ ਆਖੂ ਕਿਵੇਂ ਕਰੀ ਜਾਂਦੇ ਹਨਾ, ਇਹ ਗਿਫਟ ਵਾਸਤੇ ਆਏ ਨੇ, ਬਿਨਾਂ ਆਖੇ ਭੈੜੇ ਲੱਗਦੇ ਆਪਾਂ। ਚੱਲ ਮੈਂ ਤੈਨੂੰ ਬਾਅਦ ਚ ਦੱਸ ਦੂੰ। ਹੁਣ ਐਂ ਆਖੂਗੀ ਵੀ ਪਤਾ ਨਹੀਂ ਹਨਾ ਵੀ ਇਹਨਾਂ ਨੂੰ ਵੀ ਆਏ ਹਨਾ ਮੰਗਦੇ ਆ ਕੁਛ, ਵੀ ਵਿਚਾਰੀ ਨੇ ਆਪਣੇ ਆਪ ਕਿਹਾ ਆਪਾਂ ਨੂੰ, ਆਪਾਂ ਤਾਂ ਕਿਹਾ ਹੀ ਨਹੀਂ ਵਿਚਾਰੀ ਨੂੰ। ਤੇ ਆਪਾਂ ਜਦੋਂ ਵੀਡੀਓ ਕੱਟਤੀ ਨਾ ਆਪਾਂ ਫੇਰ ਦੱਸੂਗੀ ਤੈਨੂੰ ਮੈਂ ਗੱਲ। ਮੇਰੇ ਨਾਲ ਆਂਟੀ ਤੇਰੀ ਗੱਲ ਕਰੀ ਵੀ ਹੈ, ਮੈਨੂੰ ਲੱਗਦਾ ਅੱਧਾ ਘੰਟਾ ਗੱਲ ਕਰੀ ਸੀ ਤੈਨੂੰ ਛੱਡ ਕੇ ਉਦੋਂ ਫੋਨ ਹੈ।
ਪੰਜਾਹ ਮਿੰਟ ਹਨਾ? ਪੰਜਾਹ ਮਿੰਟ।
ਹਾਂ ਸ਼ਾਇਦ ਜਦੋਂ ਉਦੋਂ ਨਹੀਂ ਸੀ ਉਹ ਪੰਜਾਹ ਮਿੰਟ ਵਾਲੀ ਆਂਟੀ ਤਾਂ ਹੋਰ ਸੀ, ਉਹ ਤਾਂ ਗਰੇਵਾਲ ਪੰਜਾਬੀ ਬਲੌਗਸ ਵਾਲੇ ਜਿਹੜੀ ਘਰੇ ਕਰੀ ਸੀ ਮੈਂ। ਇਹ ਆਂਟੀ ਨਾਲ ਤਾਂ ਗੱਲ ਮੈਂ ਸਕੂਲ ਛੱਡਣ ਨਹੀਂ ਗਈ ਸੀ, ਰਸਤੇ 'ਚ ਫੋਨ ਆ ਗਿਆ ਵੀ ਇੱਥੋਂ ਘਰੋਂ ਲਾਇਆ ਮੈਂ, ਉਹ ਆਂਟੀ ਉਹ ਸੀ, ਉਹ ਆਂਟੀ।
ਹਾਂ, ਗੱਲ ਕਰੀ ਜਾਂਦੀ ਸੀ ਤੂੰ।
ਹਾਂ ਉਹ ਆਂਟੀ ਕਹਿੰਦੇ ਇੰਸਟਾਗ੍ਰਾਮ ਤੇ ਫੋਲੋ ਕਰਿਆ ਮੈਂ ਉਹਨਾਂ ਨੂੰ, ਬਹੁਤ ਸੋਹਣਾ
ਮੈਂ ਨਾ ਉੱਠੀ ਜਾਂਦੀ ਸੀ ਤੇ ਦੇਖੀ ਮੈਂ
ਮੈਂ ਚੱਕਰ ਆ ਗਿਆ ਜਦੋਂ ਵੀ ਮੈਂ ਉੱਠਦੀ ਆ ਨਾ, ਬਾਵਾ ਟਾਈਮ ਦੀ ਪਈ ਪਈ
ਹੂੰ ਹੂੰ
ਮੰਮੀ
ਤੇ ਇੱਕਦਮ ਅੱਖਾਂ ਮੂਹਰੇ ਕਾਲਾ ਕਾਲਾ ਆ ਜਾਂਦਾ ਪੰਜ ਸੈਕਿੰਡ ਵਾਸਤੇ।
ਨਹੀਂ ਫਿਰ ਤੂੰ ਇੱਕਦਮ ਉੱਠਿਆ ਨਾ ਕਰਨਾ, ਜਦੋਂ ਤੈਨੂੰ ਨੀਂਦ ਖੁੱਲਦੀ ਤੂੰ ਬਹਿ ਜਿਆ ਕਰ।
ਨਹੀਂ ਨਹੀਂ, ਬੈਠਣ ਨਾਲ ਵੀ ਆ ਜਾਂਦਾ।
ਚੱਕਰ ਆਉਂਦੇ ਆ?
ਹੋਰ।
ਹੂੰ
ਜੇ ਮੈਂ ਉੱਠੀ ਜਾਂਦੀ ਸੀ, ਮੈਂ ਮੈਂ ਫੋਨ ਮੰਮੀ, ਮੈਂ ਨਾ ਉੱਠੀ ਜਾਂਦੀ ਸੀ, ਮੈਂ ਫੋਨ ਬੰਦ ਕਰਨ
ਕੁਛ ਤਾਂ ਮੈਨੂੰ ਲੱਗਦਾ
ਪੁੱਤ, ਆ ਕੇ ਵਰਦੀ ਲਾਇਆ ਕਰ, ਗਰਮ ਹੁੰਦੀ ਹੈ ਇਹ, ਮੁੜਕਾ ਆਇਆ ਹੁੰਦਾ ਹੈ।
ਵਾਸਤੇ ਉੱਠੀ, ਮੇਰੇ ਪੈਰ ਤੇ ਪਤਾ ਨਹੀਂ ਕੀ ਸੀਗਾ, ਮੈਂ ਬਿੱਡਾ
ਆਹੋ ਐ ਗਰਮ ਦਵਾਈ ਖਾਧੀ ਆ ਤੂੰ, ਉਹ ਜਿਹੜੀ ਤੇਰੀ ਪੱਥਰੀ ਵਾਲੀ ਸੀ, ਉਹ ਗਰਮ ਦਵਾਈ ਦਾ ਕਰਕੇ ਹੈ।
ਹੋਰ ਆ ਕੇ ਨਹਾ ਕੇ ਨਾ ਪਤਲੇ ਕੱਪੜੇ ਪਾਇਆ ਕਰ।
ਬਦਾਮ ਹੀ ਮੁੱਕ ਗਏ ਮੇਰੇ ਜਾ, ਬਸ ਹੋਰ ਹੀ ਨਹੀਂ ਖਰਚੇ ਲੋਟ ਆਉਂਦੇ। ਮੈਂ ਕਿਹਾ ਦੋ ਚਾਰ ਪੰਜ ਸੌ ਦੇ ਹੋਰ ਲਿਆ ਦੂੰਗੀ ਤੇ ਹੋਰ
ਤਾਂ ਜਾਂ ਥੋੜਾ ਜਿਹਾ ਗੂੰਦ ਕਤੀਰਾ ਲਿਆ ਕੇ ਦੇ ਦਿਆ ਕਰ।
ਗੂੰਦ ਕਤੀਰਾ ਉਦੋਂ ਮੈਂ ਲਿਆ ਕੇ ਦਿੱਤਾ ਸੀ ਇਹਨੂੰ ਚਾਲੀ ਰੁਪਈਆਂ ਦਾ, ਉਹ ਖਾ ਲਿਆ।
ਹੂੰ। ਉਹ ਤਾਂ ਅੱਧਰ ਬਿੱਲੀ ਨੇ ਖ਼ਰਾਬ ਕਰਤਾ।
ਬਿੱਲੀ ਨੇ ਕਰਨਾ ਹੀ ਸੀ, ਤੂੰ ਉਹਦੇ ਕੋਲ ਭਿਉਂ ਕੇ ਤੇ ਆਪਦਾ ਮੁੜ ਕੇ ਥੱਲੇ ਧਰਤਾ ਕੈਬਨ ਤੇ, ਆਹਾ ਮੇਜ਼ ਤੇ। ਐਨਾ ਹੀ ਸੀ, ਥੋੜਾ ਜਿਹਾ ਸੀਗਾ ਇੱਕ ਡੰਗ ਦਾ ਭਿਜਿਆ, ਉਹ ਖਰਾਬ ਹੋ ਗਿਆ।
ਦੋ ਭਰ ਜਾਂਦੇ ਕੋਲੇ ਉਹਦੇ ਨਾਲ।
ਹਾਂ ਫੁੱਲਦਾ ਬਹੁਤ ਹੁੰਦਾ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ ਜਸ਼ਨ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਂਟੀ ਨੂੰ thank you ਕਹਿ ਦੇ, thank you aunty ਆ ਦੇ।
Thank you aunty, ਕਿਹਾ ਤੁਸੀਂ।
ਤੇ ਬੀਬੀ ਖਾ ਲੈ ਬੀਬੀ ਰੋਟੀ, ਨਾਲੇ ਸਬਜ਼ੀ ਦਾ ਆਪਾਂ ਢੱਕਣ ਲਾ ਦਈਏ, ਠੰਡੀ ਹੋਊਗੀ ਫਿਰ ਇਹ ਵੀ ਖਾਵਾਂਗੇ।
ਮੰਮੀ, ਤੇਰਾ ਜੀ
ਲਓ ਜੀ, ਸਬਜ਼ੀ ਦੇਖੋ ਸਾਡੀ।
ਤੇਰਾ ਜੀ ਨਹੀਂ ਕਰਦਾ ਸੌਣ ਦਾ?
ਲਓ ਜੀ, ਅਸੀਂ ਬਣਾਈ ਹੈ ਆਲੂ ਚੌਲ। ਮੇਰਾ ਜੀ ਤਾਂ ਕਰਦਾ ਸੌਣ ਨੂੰ, ਪਰ ਮੈਂ ਕੰਮ ਸਾਰਾ ਨਿਬੇੜ ਕੇ ਫੇਰ ਸੌਂਗੀ।
ਮੇਰਾ ਜੀ ਤਾਂ ਕਰ ਮੈਂ ਜੀ ਤਾਂ ਕਰਦਾ ਮੈਂ ਨਹਾ ਕੇ ਇੱਕ ਰੋਟੀ ਖਾ ਕੇ ਪੈ ਜਾ।
ਤੇਰੇ ਅੱਖਾਂ ਤੇ ਵੀ ਪਤਾ ਨਹੀਂ ਕੀ ਹੋ ਰਹੀ ਛਿੱਟ ਜੀ। ਸਰਕਾਰੀ ਹਸਪਤਾਲ 'ਚ ਨਾ ਦਵਾਈ ਦਵਾ ਲੈ ਕੇ ਬੀਬੀ, ਪੰਜ ਰੁਪਏ ਪਰਚੀ ਦੇ ਲੱਗਣਗੇ। ਇਹਦੇ ਮੂੰਹ ਤੇ ਵੀ ਛਿੱਟ ਹੋ ਰਹੀ, ਅੱਖਾਂ ਤੇ,
ਦਵਾਈ ਦਵਾ ਲੈਂਦੇ ਮੈਂ ਦਵਾਈ ਨੂੰ ਕਿ ਗਏ ਨਹੀਂ?
ਮੂੰਹ ਤੇ ਅੱਖਾਂ ਤੇ ਸੁੱਜੀਆਂ ਪਈਆਂ ਅੱਖਾਂ ਪਤਾ ਨਹੀਂ।
ਕਿ ਗਏ ਨਹੀਂ ਅੱਜ?
ਅੱਜ ਕਿਤੇ ਨਹੀਂ ਗਏ, ਘਰੇ ਆ ਅਸੀਂ ਪੁੱਤ।
ਅਜੇ
ਫਿਰ ਸਕੂਲ ਜਾਊਗੀ ਸਵੇਰੇ।
ਕੱਲ ਸਕੂਲ ਜਾਣਾ?
ਕੱਲ ਛੁੱਟੀ ਹੈ ਬੀਬੀ।
ਛੁੱਟੀ ਹੈ ਕੱਲ ਨੂੰ?
ਊਧਮ ਸਿੰਘ ਦੀ ਡੈਥ।
ਸਰਕਾਰੀ ਛੁੱਟੀ ਦੇਣੀ।
ਨਾ।
ਉਹ ਹੈ ਸਾਡੀ ਮੈਡਮਾਂ ਦੇ ਪੇਪਰ।
ਨਾ, ਇੱਕ ਤਾਂ ਮੈਡਮ ਦੇ ਪੇਪਰ ਵੀ ਹੈਗੇ ਆ ਤੇ ਕੱਲ ਊਧਮ ਜੀ ਦੀ ਡੈਥ ਹੋਈ ਸੀਗੀ।
ਹੂੰ
ਸ਼ਾਇਦ ਤੱਕ ਆਈ ਹੈ।
ਡੈਥ ਹੋਈ ਸੀ, ਸ਼ਹੀਦੀ ਦਿਵਸ ਹੈ ਫਿਰ ਉਹਨਾਂ ਦਾ, ਊਧਮ ਸਿੰਘ ਜੀ ਦਾ।
ਹਾਂ, ਭਗਤ।
ਊਧਮ ਸਿੰਘ ਹੈ, ਭਗਤ ਸਿੰਘ
ਓਕੇ ਓਕੇ।
ਹਾਂ।
ਦੇ ਟੱਪ ਗਈ ਭਗਤ ਸਿੰਘ ਦੇ।
ਫਿਰ ਉੱਥੇ ਵੀ ਨਾ ਛੁੱਟੀ ਹੋਵੇ ਕਿਤੇ।
ਸਰਕਾਰੀ ਪਤਾ ਕਰ ਲਾਂਗੇ ਆਪਾਂ, ਆਂਟੀ ਨੂੰ ਪਤਾ ਹੋਊਗਾ ਰੋਜ਼ ਨੂੰ।
ਕਾਲਿਆਂ ਵਾਲੀ।
ਮੰਮੀ, ਮੈਂ ਆਇਆ ਵਾ।
ਕਾਲਿਆਂ ਵਾਲੀ ਤਾਂ ਦੇਖੋ, ਮਾਮੇ ਨੇ ਤਾਂ ਫੋਨ ਕਰਨਾ, ਕਰ ਲੂਗਾ ਉਹ।
ਕਾਲਿਆਂ ਵਾਲੀ ਆ ਕੇ ਕਰੂਗਾ।
ਕੋਈ
ਕਾਲਿਆਂ ਵਾਲੀ ਆਊਗਾ।
ਨਾ, ਫਿਰ ਇਹ ਤੋਂ ਪਹਿਲਾਂ ਹੀ ਰਾਜੂ ਨੂੰ ਕਹਿੰਦਾ ਮੈਂ ਪਤਾ ਲੈ ਕੇ ਆ।
ਹਾਂ, ਜੇ ਤਾਂ ਉਹ ਹੋਇਆ ਨਾ ਫੇਰ ਤਾਂ ਉਹਦਾ ਲੋੜੀ, ਜੇ
ਮੰਮੀ, ਮੈਂ ਆਇਆ ਵਾ।
ਰੋ ਮਾੜੇ ਵੱਡੇ ਕਰ ਪੇਟ ਪੁੱਤ, ਜਮੀ ਇੰਨੇ ਠੇਡਾ ਕੌਣ ਖਾਊ?
ਨਾ ਜੇ ਨਾ ਹੋਇਆ ਨਾ ਫੇਰ ਫੋਨ ਕਰੂਗਾ।
ਰਾਣਵੀਰ ਨੂੰ ਕਹਿ ਦਾਂਗੇ ਵੀ ਤੂੰ ਮਾੜਾ ਜਾ ਕੇ ਆ, ਜੇ ਉੱਥੇ ਬੰਦ ਹੈ, ਛੁੱਟੀ ਹੈ, ਫਿਰ ਆਪਾਂ ਮਾਮੇ ਨੂੰ ਕਹਿ ਦਾਂਗੇ ਵੀ ਰਹਿਣ ਦੇ, ਛੱਡ ਪਰੇ, ਪਕਾਈ ਹੋਊਗੀ ਤੇਰੀ।
ਹਾਂ, ਫਿਰ ਉਹਦੇ ਵਿਚਾਰੇ ਦੀ ਬੁੜੇ ਦੀ ਪਕਾਈ ਹੋਊਗੀ।
ਤੇ ਬਾਕੀ ਜੀ thank you, ਬਹੁਤ ਬਹੁਤ ਧੰਨਵਾਦ ਹਨਾ, ਬਹੁਤ ਜ਼ਿਆਦਾ ਸਪੋਰਟ ਕਰੀ ਜਾਂਦੇ ਤੁਸੀਂ ਆਪਣੇ ਚੈਨਲ ਨਾਲ। ਤੇ ਟਾਈਮ ਨਹੀਂ ਲੱਗਦਾ ਜੀ, ਕੀ ਕਰਾਂ, ਮੇਰਾ ਵੀ ਜੀ ਕਰਦਾ। ਮੈਂ ਹੁਣ ਮੈਂ ਪੰਜ ਮਿੰਟਾਂ ਦੀ ਵੀਡੀਓ ਪਾਈ ਹੈ, ਉਹਦੇ 'ਚ ਨਾ ਬੋਲਿਆ ਕੁਛ ਭੈਣਾਂ ਦੇ, ਪਰ ਟਾਈਮ ਤਾਂ ਹੈ ਨਹੀਂ ਵੀਡੀਓ ਬਣਾਉਣ ਦਾ ਬਿਲਕੁਲ ਵੀ। ਬੁੜੀਆਂ ਆ ਜਾਂਦੀਆਂ, ਫਿਰ ਬੈਠਣਾ ਪੈਂਦਾ ਕੋਲੇ, ਵੀ ਚਾਹ ਪਾਣੀ ਫੜਾਉਣਾ ਪੈਂਦਾ ਹਨਾ, ਫਿਰ ਗੱਲਾਂ ਬਾਤਾਂ ਸੁਣਨ ਲੱਗ ਜਾਣੀ ਮੈਂ, ਮੇਰੀ ਆਦਤ ਹੈ। ਅੱਜ ਚਾਰ ਬੁੜੀਆਂ ਮੈਂ ਵਿੱਚ ਵੜ ਗਈ ਉਹਨਾਂ ਦੇ, ਉਹ ਇੱਕ ਬੁੜੀ ਦੇ ਤਾਂ ਜਮਾ ਨਾਲ ਲੱਗ ਕੇ ਐ ਬਈ ਮੈਂ ਮੈਂ ਗੱਲਾਂ ਸੁਣਦੀ ਚੱਲ ਇਹਨਾਂ ਕਿਹੜਾ ਰੋਜ਼ ਆਉਂਦਾ ਅਗਲਾ, ਮੈਂ ਕਿਹਾ ਪਤਾ ਨਹੀਂ ਕਿਵੇਂ ਆ ਜਾਂਦਾ। ਤੇ ਕੀ ਹੋ ਗਿਆ ਪੁੱਤ, ਨੀਂਦ ਆਈ ਜਾਂਦੀ ਹੈ? ਤੇ ਬਾਕੀ ਜੀ ਹਨਾ ਸਪੋਰਟ ਬਣਾਓ ਚੈਨਲ ਨਾਲ, thank you.
ਉਹ ਵੀ ਅੱਖਾਂ ਮੀਟ ਕੇ
ਤੇ ਮੇਰੀ ਗੱਲ ਸੁਣੋ, ਇੱਕ ਗੱਲ ਕਹਿਣੀ ਹੈ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ, ਗੁੱਸਾ ਨਹੀਂ ਕਰਨਾ ਜਿਹੜੀਆਂ ਭੈਣਾਂ ਦਾ ਨਾਂ ਨਹੀਂ ਬੋਲਿਆ ਗਿਆ। ਚਮਟਾ ਥੱਲੇ ਕਰਦੀ ਹੈ ਮੈਂ, ਆਖਣਗੇ ਆਰਡਰ ਮਾਰਦੀ ਹੈ। ਜਿਹੜੀਆਂ ਭੈਣਾਂ ਦਾ ਨਾਂ ਨਹੀਂ ਬੋਲਿਆ ਗਿਆ, ਅੱਜ ਵਾਲੇ ਬਲੌਗ ਥੱਲੇ ਕਮੈਂਟ ਕਰ ਦਿਓ ਵੀ ਸਾਡਾ ਨਾਂ ਨਹੀਂ ਬੋਲਿਆ, ਗੁੱਸਾ ਨਹੀਂ ਕਰਨਾ। ਤੇ ਕੱਲ ਵਾਲੇ ਬਲੌਗ 'ਚ ਮੈਂ ਤੁਹਾਡਾ ਨਾਂ ਬੋਲੂੰਗੀ, ਸਪੈਸ਼ਲ ਸਪੈਸ਼ਲ ਬੋਲੂ। ਜਿਹੜੀਆਂ ਭੈਣਾਂ ਰਹਿ ਗਈਆਂ, ਗੁੱਸਾ ਨਹੀਂ ਕਰਨਾ ਕਿਸੇ ਭੈਣ ਨੇ ਜਮਾ ਵੀ। ਇੱਕ ਤਾਂ ਮੈਨੂੰ ਪਤਾ ਉਹ ਭੈਣ ਰਹਿ ਗਈ, ਗੁਰਜੰਟ ਸਿੰਘ ਦੇ ਨਾਂ ਤੋਂ ਆਈਡੀ ਹੈ, ਜਿਨ੍ਹਾਂ ਨੇ ਉਹ ਪੁੱਛਿਆ ਸੀ ਆਲੂਆਂ ਦਾ ਨਹੀਂ ਪੁੱਛਿਆ ਸੀ ਵੀ ਰੈਸਿਪੀ ਸ਼ੇਅਰ ਕਰ ਦਿਓ, ਉਹ ਭੈਣ ਕਹਿੰਦੀ ਦੀਦੀ ਹਾਂ ਹਾਂ ਤੁਸੀਂ ਮੇਰਾ ਨਾਂ ਨਹੀਂ ਲਿਆ।
ਜਮਾ ਵੀ ਕਹਦੇ ਹੁਣ।
ਕੱਲ੍ਹ ਵਾਲੇ ਬਲੌਗ 'ਚ ਲਵਾਂਗੇ ਭੈਣੇ, ਗੁੱਸਾ ਨਹੀਂ ਕਰਨਾ ਸਾਰਿਆਂ ਦਾ, ਆਪਾਂ ਕੰਪਲੀਟ ਕਰ ਦਾਂਗੇ, ਬਟ ਪਰ ਕਮੈਂਟ ਕਰਕੇ ਦੱਸ ਦਿਓ ਨਾ।
ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਤੇ ਬਾਕੀ ਨਾ ਕਈ ਦਿਨ ਹੋ ਗਏ ਮੈਂ ਤੁਹਾਨੂੰ ਰੋਟੀ ਪੁੱਛੀ ਨਹੀਂ। ਆਜੋ ਜੀ, ਆਲੂ ਚੌ ਆਲੂ ਚੌਲਿਆਂ ਦੀ ਸਬਜ਼ੀ ਨਾਲ ਰੋਟੀ ਤੇ
ਇਹ ਚੌਲ।
ਮੱਛਰ ਹੀ ਬਾਹਲੇ ਹੋ ਗਏ ਮੰਮੀ।
ਕਿਸੇ ਦੇ ਮੱਖੀਆਂ ਲੜਨ ਲੱਗ ਜਾਂਦੀਆਂ, ਸਾਡੇ ਇਹਦੇ ਮੱਖੀਆਂ ਖਾ ਜਾਂਦੇ, ਉਹਨੂੰ ਮੱਛਰ ਖਾ ਜਾਂਦਾ।
ਹਮ ਜੋ ਟਾਈਮ ਮਾਰੀ ਉਹਦੇ ਅੱਖ 'ਚ ਤੇ।
ਕਿਹਦੇ? ਤੇ ਲੱਸੀ ਨਾਲ ਜੀ, ਖੱਟੀ ਲੱਸੀ ਜਿਹੜੀ ਆਪਾਂ ਘਰੇ ਬਣਾਉਣੇ ਮਧਾਣੀ ਨਾਲ, ਉਹ ਨਾਲ ਲੱਸੀ ਤੇ ਨਾਲ ਸਬਜ਼ੀ, ਨਾਲ ਹਲਕੀ ਜਿਹੀ ਰੋਟੀ, ਅਣਚੋਪੜੀ ਖਾਵਾਂਗੇ ਰੋਟੀ।
ਮੰਮੀ ਉਹ ਤਾਂ
ਅੱਜ ਸਾਡੇ ਕੋਲੇ ਘਿਓ ਹੈ ਨਹੀਂ, ਮੇਰੇ ਕੋਲ ਟਾਈਮ ਹੀ ਨਹੀਂ ਲੱਗਿਆ, ਮੈਂ ਫੜ ਲਿਆਉਂਦੀ ਦੁਕਾਨ ਤੋਂ, ਤੇ ਅੱਜ ਅਸੀਂ ਐਂ ਖਾਣਾ, ਕੋਈ ਗੱਲ ਨਹੀਂ।
ਅੰਮਾ, ਤੂੰ ਤਾਂ ਕਹਿੰਦੀ ਆ ਲੱਸੀ ਪੀਣ ਤੋਂ ਬੁਖਾਰ ਹੋ ਜਾਂਦਾ, ਮੇਰੇ ਵਾਸਤੇ ਬਣਾ ਦੇ, ਮੈਂ ਵੀ ਖਾ ਲਾਂਗੀ।
ਕੱਚੀ ਲੱਸੀ ਥੋੜੀ ਹੈ, ਦੂਜੀ ਹੈ ਜਿਹੜੀ ਮਾਸੀ ਭੇਜਦੀ ਹੁੰਦੀ ਹੈ। ਤੇ ਚਲੋ ਜੀ ਹਨਾ, ਰੋਟੀ ਖਾ ਲਓ ਜੀ ਸਾਰੇ, ਭੈਣ ਨਾਲੇ ਭਰਾ ਰੋਟੀ ਖਾ ਲਓ। ਬਾਸੀ ਆ ਗਈ ਮੈਨੂੰ। ਭੈਣ, ਭਰਾ, ਮਾਤਾ, ਬਜ਼ੁਰਗ, ਅੰਕਲ, ਛੋਟੇ ਬੱਚੇ, ਸਾਰੇ ਜਣੇ ਆ ਕੇ ਰੋਟੀ ਖਾਓ। ਤੇ
ਉਹਨਾਂ ਨੂੰ ਆਪਣਾ ਘਰ ਹੀ ਨਹੀਂ ਪਤਾ।
ਪਤਾ ਤਾਂ ਕਿਉਂ ਨਹੀਂ, ਕਮੈਂਟਾਂ 'ਚ ਦੱਸ ਦਾਂਗੇ ਘਰ ਤਾਂ ਆਪਾਂ। ਜਸ਼ਨ ਨੂੰ ਫਿਕਰ ਹੋਗਾ, ਕਹਿੰਦੀ ਘਰ ਨਹੀਂ ਪਤਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਇੱਥੇ ਐਂਡ ਕਰਦੇ ਹਾਂ ਹਨਾ।
ਤੇ ਚੰਗੇ ਹੋਇਆ, ਸਾਰਾ ਦਿਨ ਰੋਟੀਆਂ ਤੇ ਲੱਗੀ ਰਹਾਂਗੇ।
ਜਸ਼ਨ ਕਹਿੰਦੀ ਜੇ ਸਾਰੇ ਰੋਟੀ ਖਾਣ ਆ ਗਏ, ਕਹਿੰਦੀ ਸਾਰਾ ਦਿਨ ਰੋਟੀਆਂ ਦੀ ਲੱਗੀ ਰਹੇਗੀ ਕਹਿੰਦੀ ਮੰਮੀ। ਫੇਰ ਕੀ ਹੁੰਦਾ ਪੁੱਤ, ਫੈਮਿਲੀ ਆਪਣੇ ਭੈਣ ਭਰਾ ਸਾਰੇ, ਆਂਟੀਆਂ ਤੇਰੀਆਂ ਇੰਨਾ ਤੈਨੂੰ ਸਪੋਰਟ ਕਰਦੀਆਂ। ਜਸ਼ਨ ਕੀ ਅਸਲੀਅਤ ਅੱਜ ਪਤਾ ਚੱਲੀ। ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਇੱਥੇ ਐਂਡ ਕਰਦੇ ਹਾਂ। ਅਸੀਂ ਤਾਂ ਚੌੜਾ ਹੀ ਕਰੀ ਜਾਵਾਂਗੇ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਜੀ ਬਹੁਤ ਧੰਨਵਾਦ ਜੀ।